novel ਚਿੜੀਆਂ ਦਾ ਮਰਨ, ਲੇਖਿਕਾ ਡਾਕਟਰ ਦਲੀਪ ਕੌਰ ਟਿਵਾਣਾ, ਭਾਗ ਗਿਆਰ੍ਹਵਾਂ। ਰੱਬ ਸੁੱਖ ਰੱਖੇ, ਕਈ ਦਿਨਾਂ ਤੋਂ ਬਿੱਲੀਆਂ ਰੋਂਦੀਆਂ ਨੇ। ਥਾਣੇਦਾਰਨੀ ਨੇ ਬੰਦੂਕ ਸਾਫ਼ ਕਰ ਰਹੇ ਅਵਤਾਰ ਦੇ ਕੋਲ ਬੈਠਦੀ ਨੇ ਕਿਹਾ। ਤੂੰ ਤਾਂ ਉਂਜ ਹੀ ਵਹਿਮ ਕਰਨ ਲੱਗ ਜਾਂਦੀ ਏਂ ਬੇਬੇ। ਕਹੇ ਅੱਜ ਮਾਰ ਦਿਆਂ ਬਿੱਲੀ, ਆਪੇ ਰੋਣ ਹਟ ਜੂਗਾ। ਨਾ ਵੇ ਚੰਦਰਿਆ, ਬਿੱਲੀ ਦਾ ਤਾਂ ਆਖਦੇ ਨੇ ਛੇਤੀ-ਛੇਤੀ ਨਹੀਂ ਪਾਪ ਉਤਰਦਾ। ਸੋਨੇ ਦੀ ਬਿੱਲੀ ਬਣਾ ਕੇ ਗੰਗਾ ਜਾ ਕੇ ਪੁੰਨ ਕਰਕੇ ਆਵੇਂ ਤਾਂ ਕਿਤੇ ਜਾ ਕੇ ਇਹ ਜਨਮ ਦਾ ਪਾਪ ਉਤਰਦਾ ਏ। ਵਾਧੂ ਪਖੰਡ ਨੇ ਬਾਹਮਣਾਂ ਦੇ। ਤੂੰ ਵੇਲੇ ਕੁਵੇਲੇ ਸ਼ਿਕਾਰ ਨੂੰ ਨਾ ਜਾਇਆ ਕਰ। ਇੱਕ ਤੇਰੇ ਪਾਪਾ ਜੀ ਬਹੁਤੀਓ ਪੀਣ ਲੱਗ ਪਏ ਨੇ। ਤੂੰ ਫਿਕਰ ਨਾ ਕਰ, ਕੁਝ ਨਹੀਂ ਹੁੰਦਾ। ਅਜੇ ਗੱਲਾਂ ਹੀ ਕਰ ਰਹੇ ਸਨ ਕਿ ਡਾਕੀਆ ਚਿੱਠੀ ਦੇ ਗਿਆ। ਥਾਣੇਦਾਰਨੀ ਦਾ ਭਰਾ ਸਖ਼ਤ ਬਿਮਾਰ ਸੀ। ਥਾਣੇਦਾਰਨੀ ਨੂੰ ਫਿਕਰ ਤਾਂ ਬੜਾ ਲੱਗਿਆ, ਪਰ ਉਹ ਅਗਲੇ ਦਿਨ ਥਾਣੇਦਾਰ ਨੂੰ ਚਾਰ ਦਿਨ ਦੇ ਦੌਰੇ ਉੱਤੇ ਤੋਰ ਕੇ ਹੀ ਖ਼ਬਰ ਨੂੰ ਗਈ। ਜਾਣ ਤੋਂ ਪਹਿਲਾਂ ਉਸ ਨੇ ਅਵਤਾਰ ਨੂੰ ਘਰ ਹੀ ਰਹਿਣ ਦੀ ਮੁੜ-ਮੁੜ ਤਕੀਦ ਕੀਤੀ। ਭਾਈ ਚੌਕਸੀ ਨਾਲ ਰਹੀਂ, ਭਲਕੇ ਆਥਣ ਤਾਈਂ ਮੈਂ ਹਰ ਹਾਲ ਮੁੜ ਆਊਂਗੀ, ਉਸ ਨੇ ਜੀਤੋ ਨੂੰ ਕਿਹਾ। ਪਰ ਅਗਲੇ ਦਿਨ ਉਹ ਤਾਂ ਨਾ ਮੁੜੀ, ਥਾਣੇਦਾਰ ਉੱਤਮ ਸਿੰਘ ਜ਼ਰੂਰ ਮੁੜ ਆਇਆ। ਤੇਰੀ ਬੀਬੀ ਨਹੀਂ ਆਈ? ਉਸ ਨੇ ਆਉਂਦੇ ਹੀ ਜੀਤੋ ਤੋਂ ਪੁੱਛਿਆ। ਜੀਤੋ ਨੇ ਨਾਂਹ ਵਿੱਚ ਸਿਰ ਹਿਲਾਇਆ। ਫਿਰ ਉਸ ਨੇ ਘੜੀ ਦੇਖੀ। ਗੱਡੀ ਕਦੋਂ ਦੀ ਆ ਚੁੱਕੀ ਸੀ ਤੇ ਸਵੇਰ ਤੋਂ ਪਹਿਲਾਂ ਕਿਸੇ ਗੱਡੀ ਨੇ ਨਹੀਂ ਸੀ ਆਉਣਾ। ਇਉਂ ਕਰ, ਇਹ ਚੀਜ਼ਾਂ ਰੱਖ ਲੈ। ਜੀਤੋ ਨੇ ਝੋਲਾ ਫੜ ਕੇ ਕਿੱਲੀ ਨਾਲ ਟੰਗ ਦਿੱਤਾ। ਇਉਂ ਨਾ ਰੱਖ, ਕਿਤੇ ਸਾਂਭ ਦੇ। ਆਪਣੀ ਬੀਬੀ ਨੂੰ ਵੀ ਨਾ ਦੱਸੀਂ, ਨਹੀਂ ਤਾਂ ਉਸ ਨੇ ਤੇਰੇ ਕੋਲ ਨਹੀਂ ਰਹਿਣ ਦੇਣੀਆਂ। ਆਖਦਾ ਥਾਣੇਦਾਰ ਗੁਸਲਖਾਨੇ ਵਿੱਚ ਨਹਾਉਣ ਚਲਿਆ ਗਿਆ। ਜੀਤੋ ਨੇ ਝੋਲਾ ਫਰੋਲ ਕੇ ਦੇਖਿਆ, ਉੱਪਰ ਮੂੰਗਫਲੀ ਪਾਈ ਹੋਈ ਸੀ ਤੇ ਹੇਠਾਂ ਇੱਕ ਡੱਬਾ ਸੀ ਜਿਸ ਵਿੱਚ ਪੂਰੀਆਂ ਤੇਰਾਂ ਸੋਨੇ ਦੀਆਂ ਚੂੜੀਆਂ ਸਨ। ਉਹ ਹੈਰਾਨ ਹੀ ਹੋ ਗਈ। ਉਸ ਨੇ ਉਸੇ ਤਰ੍ਹਾਂ ਡੱਬਾ ਬੰਦ ਕਰ ਦਿੱਤਾ। ਇਹ ਤੁਸੀਂ ਹੀ ਕਿਤੇ ਰੱਖ ਲਓ, ਉਸ ਨੇ ਨਹਾ ਕੇ ਜਾ ਰਹੇ ਆਪਣੇ ਸਹੁਰੇ ਨੂੰ ਝੋਲੇ ਵੱਲ ਇਸ਼ਾਰਾ ਕਰਕੇ ਕਿਹਾ। ਕਮਲੀ, ਸਾਂਭਣਾ ਸਿੱਖ, ਬੀਬੀ ਤਾਂ ਤੇਰੀ ਬੁੱਢੀ ਹੋ ਚੱਲੀ, ਹੁਣ ਗਾਹਾਂ ਨੂੰ ਤੂੰ ਹੀ ਘਰ ਸਾਂਭਣਾ ਏ, ਆਖਦਾ ਉਹ ਤੁਰ ਗਿਆ। ਆਓ ਅਵਤਾਰ ਸਿੰਘ ਜੀ, ਅੱਜ ਮੈਂ ਥੱਕਿਆ ਹੋਇਆ, ਜ਼ਰਾ ਸ਼ੁਗਲ ਮੇਲੇ ਹੋ ਜਾਏ। ਥਾਣੇਦਾਰ ਨੇ ਆਪਣੇ ਪੁੱਤਰ ਨੂੰ ਗਲਾਸ ਵਿਖਾ ਕੇ ਉੱਪਰ ਹਾਕ ਮਾਰੀ। ਮੇਰੇ ਹਿੱਸੇ ਦੀ ਹੇਠਾਂ ਹੀ ਭੇਜ ਦਿਓ, ਅਵਤਾਰ ਬੋਲਿਆ। ਓਏ, ਜਦੋਂ ਪਿਓ ਦੀ ਜੁੱਤੀ ਪੁੱਤ ਦੇ ਆਉਣ ਲੱਗ ਜਾਵੇ ਤਾਂ ਪੁੱਤ ਨੂੰ ਪੁੱਤ ਨਹੀਂ ਸਮਝਣਾ ਚਾਹੀਦਾ, ਦੋਸਤ ਸਮਝਣਾ ਚਾਹੀਦਾ। ਤੇਰੇ ਤੇ ਮੇਰੇ ਨਾਲੋਂ ਇੱਕ ਉਂਗਲ ਵੱਡੀ ਜੁੱਤੀ ਆਉਣ ਲੱਗ ਗਈ। ਚਾਚਾ ਆ ਜਾ ਉੱਤੇ ਹੀ, ਥਾਣੇਦਾਰ ਨੇ ਮਜ਼ਾਕ ਕੀਤਾ। ਅਵਤਾਰ ਤੋਂ ਵੀ ਰਿਹਾ ਨਾ ਗਿਆ। ਪਿਓ ਪੁੱਤ ਪੀਣ ਬੈਠ ਗਏ।
ਅੱਜ ਥਾਣੇਦਾਰ ਆਪ ਪਾ-ਪਾ ਅਵਤਾਰ ਨੂੰ ਦਿੰਦਾ ਰਿਹਾ। ਅਵਤਾਰ ਨੇ ਸਮਝਿਆ, ਅੱਜ ਬੀਬੀ ਜੋ ਘਰ ਨਹੀਂ, ਨਹੀਂ ਤਾਂ ਉਹ ਦੋਨਾਂ ਨੂੰ ਹੀ ਗਾਲ੍ਹਾਂ ਕੱਢ ਦਿੰਦੀ। ਚਲੋ ਅੱਜ ਇੱਕ-ਇੱਕ ਗੋਲੀ ਐਸਪਰੋ ਦੀ ਵੀ ਵਿੱਚ ਘੋਲ ਕੇ ਪੀ ਕੇ ਦੇਖੀਏ। ਆਖਦੇ ਨੇ ਦੂਣਾ ਨਸ਼ਾ ਖਿੜਦਾ।" ਥਾਣੇਦਾਰ ਬੋਲਿਆ ਤੇ ਜੇਬ ਵਿੱਚੋਂ ਗੋਲੀ ਕੱਢ ਗਲਾਸਾਂ ਵਿੱਚ ਪਾਉਣ ਲੱਗ ਪਿਆ। ਪਰ ਗ਼ਲਤੀ ਨਾਲ ਕਿ ਜਾਣ ਕੇ ਉਸ ਨੇ ਦੋਵੇਂ ਗੋਲੀਆਂ ਅਵਤਾਰ ਦੇ ਗਲਾਸ ਵਿੱਚ ਹੀ ਪਾ ਦਿੱਤੀਆਂ। ਭਰ-ਭਰ ਗਲਾਸ ਪੀਤੇ। ਅਵਤਾਰ ਸ਼ਰਾਬ ਪੀ ਕੇ ਰੋਣ ਲੱਗ ਪਿਆ ਤੇ ਦੱਸਣ ਲੱਗਿਆ, ਪਹਿਲੇ ਉਸ ਨੂੰ ਕਾਲਜ ਵਿੱਚ ਉਸ ਦੇ ਨਾਲ ਪੜ੍ਹਦੀ ਇੱਕ ਕੁੜੀ ਖ਼ਤ ਲਿਖਦੀ ਹੁੰਦੀ ਸੀ। ਫੇਲ੍ਹ ਵੀ ਉਹ ਉਸੇ ਕਰਕੇ ਹੁੰਦਾ ਸੀ। ਹੁਣ ਜਦੋਂ ਦਾ ਵਿਆਹ ਹੋਇਆ, ਉਹ ਇੱਕ ਹੋਰ ਮੁੰਡੇ ਨਾਲ ਫਿਰਨ ਲੱਗ ਪਈ ਹੈ, ਖ਼ਤ ਵੀ ਨਹੀਂ ਲਿਖਦੀ। ਕੋਈ ਨਾ, ਉਸ ਮੁੰਡੇ ਨੂੰ ਨੂੰ ਜੇ ਨਾ ਜੇਲ੍ਹ ਭਿਜਵਾਇਆ ਕੀ ਯਾਦ ਰੱਖੇਂਗਾ, ਥਾਣੇਦਾਰ ਨੇ ਦਿਲਾਸਾ ਦਿੱਤਾ। ਫਿਰ ਅਵਤਾਰ ਦੱਸਦਾ ਰਿਹਾ। ਜਿਹੜੀ ਨਾ ਜੀਤੋ ਐ, ਮੇਰੇ ਨਾਲੋਂ ਬਹੁਤ ਤਕੜੀ ਐ ਸਾਲੀ। ਨਾਲੇ ਉਸਦਾ ਜਿਹੜਾ ਨਾ ਭਾਈ ਐ ਤੇਜਵੰਤ, ਉਸ ਨੂੰ ਆਪਣੇ ਘਰ ਆਉਣ ਦਿਆ ਕਰੋ। ਸਾਲੀ ਮੇਰੀਆਂ ਚੁਗਲੀਆਂ ਕਰਦੀ ਹੋਊ ਆਦਿ। ਥਾਣੇਦਾਰ ਹਰ ਗੱਲ ਬੜੇ ਧਿਆਨ ਨਾਲ ਸੁਣਦਾ ਰਿਹਾ। ਫਿਰ ਉਸ ਨੂੰ ਆਪਣੇ ਹੀ ਮੰਜੇ ਉੱਤੇ ਲਿਟਾ ਦਿੱਤਾ, ਉੱਤੇ ਚਾਦਰ ਵੀ ਦੇ ਦਿੱਤੀ। ਘੜੀ ਕੁ ਮਗਰੋਂ ਉਹ ਕੂਕ ਸੌਂ ਗਿਆ ਸੀ। ਥਾਣੇਦਾਰ ਮਲਕ ਦੇ ਕੇ ਉੱਠਿਆ, ਚੁਬਾਰੇ ਦੇ ਬਾਹਰੋਂ ਬਾਰ ਬੰਦ ਕੀਤਾ ਤੇ ਹੇਠਾਂ ਆ ਗਿਆ। "ਸਰਦਾਰ ਜੀ, ਖਾਣਾ?" ਨੌਕਰ ਨੇ ਪੁੱਛਿਆ। "ਲੈ ਫੜ ਪੈਸੇ, ਸਿਨੇਮਾ ਦੇਖ ਭੱਜ ਜਾ।" ਥਾਣੇਦਾਰ ਨੇ ਉਸ ਨੂੰ ਪੰਜ ਰੁਪਏ ਦੇ ਕੇ ਕਿਹਾ। ਅੱਗੇ ਵੀ ਜਦੋਂ ਕਦੇ ਥਾਣੇਦਾਰ ਖੁਸ਼ ਹੁੰਦਾ ਸੀ ਤਾਂ ਉਸ ਨੂੰ ਸਿਨੇਮਾ ਦੇਖਣ ਲਈ ਪੈਸੇ ਦੇ ਦਿੰਦਾ, ਪਰ ਅੱਜ ਤਾਂ ਉਸ ਨੇ ਪੂਰੇ ਪੰਜ ਰੁਪਏ ਦੇ ਦਿੱਤੇ ਸਨ। ਨੌਕਰ ਲੰਗਰ ਵਿੱਚ ਜੀਤੋ ਕੋਲ ਵੀ ਨਾ ਗਿਆ। ਕੀ ਪਤਾ ਉਹ ਰੋਕ ਹੀ ਲਵੇ। ਗੈਰੇਜ ਵਿੱਚੋਂ ਦੂਜਾ ਕਮੀਜ਼ ਪਾ ਕੇ ਉਹ ਬੀੜੀ ਸੁਲਗਾ ਸਿਨੇਮੇ ਨੂੰ ਚੱਲ ਪਿਆ। ਜੀਤੋ ਲੰਗਰ ਵਿੱਚ ਬੈਠੀ ਫੁਲਕੇ ਲਾਹ ਰਹੀ ਸੀ। "ਤੂੰ ਜੀਤੋ ਇੰਨੀ ਔਖੀ ਨਾ ਹੋਇਆ ਕਰ ਕੰਮ ਕਰਦੀ। ਆਪਣੇ ਕੋਲ ਬਥੇਰੇ ਪੈਸੇ ਨੇ, ਨੌਕਰ ਇੱਕ ਹੋਰ ਰੱਖ ਲਵਾਂਗੇ।" ਜੀਤੋ ਦਾ ਸਹੁਰਾ ਚੁੱਲ੍ਹੇ ਮੂਹਰੇ ਹੀ ਪੀੜ੍ਹੀ ਉੱਤੇ ਬੈਠਦਾ ਬੋਲਿਆ। ਜੀਤੋ ਨੇ ਕੋਈ ਜਵਾਬ ਨਾ ਦਿੱਤਾ ਤੇ ਨਾ ਹੀ ਉੱਪਰ ਦੇਖਿਆ। "ਮੇਰੇ ਨਾਲ ਗੁੱਸੇ ਐਂ? ਤੈਨੂੰ ਪਤਾ ਮੈਂ ਹੀ ਹਾਂ ਹਾਂ ਕੀਤੀ ਸੀ ਤੇਰੇ ਸਾਕ ਲਈ। ਤੇਰੀ ਬੀਬੀ ਤਾਂ ਕਹਿੰਦੀ ਸੀ ਕੁੜੀ ਦੀ ਮਾਂ ਨੇ ਦੂਜਾ ਕੀਤਾ ਹੋਇਆ ਸੀ। ਮੈਂ ਕਿਹਾ ਤਾਂ ਕੀ? ਇਹ ਤਾਂ ਕੁੜੀ ਵੱਲ ਤਾਂ ਦੇਖ, ਹੱਥ ਲਾਇਆਂ ਮੈਲੀ ਹੁੰਦੀ ਹੈ।" ਥਾਣੇਦਾਰ ਨੇ ਤਾਜ਼ੀਆਂ ਰੰਗੀਆਂ ਮੁੱਛਾਂ ਉੱਤੇ ਹੱਥ ਫੇਰ ਕੇ ਕਿਹਾ। ਜੀਤੋ ਫੇਰ ਵੀ ਕੁਝ ਨਾ ਬੋਲੀ। ਫਿਰ ਉਸਨੇ ਅਗਾਂਹ ਵਧ ਕੇ ਰੋਟੀ ਵੇਲ ਰਹੀ ਜੀਤੋ ਦਾ ਹੱਥ ਫੜ ਲਿਆ। ਜੀਤੋ ਘਬਰਾ ਕੇ ਹੱਥ ਝਟਕਾ ਕੇ ਉੱਠ ਖੜ੍ਹੀ ਹੋਈ। ਥਾਣੇਦਾਰ ਵੀ ਉੱਠ ਖੜ੍ਹਾ ਹੋਇਆ। ਜੀਤੋ ਕਾਹਲੀ ਨਾਲ ਤੁਰ ਆਪਣੇ ਕਮਰੇ ਵੱਲ ਚਲੀ ਗਈ। ਉਸ ਦਾ ਖ਼ਿਆਲ ਸੀ ਅਵਤਾਰ ਉੱਥੇ ਹੋਵੇਗਾ। ਥਾਣੇਦਾਰ ਉੱਤਮ ਸਿੰਘ ਵੀ ਮਗਰ ਹੀ ਆ ਗਿਆ। ਅੰਦਰ ਵੜ ਕੇ ਬਾਰ ਭੇੜਨ ਲੱਗਿਆ। ਜੀਤੋ ਘਬਰਾ ਕੇ ਬਾਰ ਖੋਲ੍ਹਣ ਨੂੰ ਪਈ। ਥਾਣੇਦਾਰ ਨੇ ਉਸ ਨੂੰ ਜੱਫਾ ਮਾਰ ਲਿਆ। ਜੀਤੋ ਜ਼ੋਰ ਵਾਲੀ ਸੀ।
ਝਟਕਾ ਦੇ ਕੇ ਛੁੱਟ ਗਈ, ਪਰ ਬਾਹਰ ਕਿਵੇਂ ਜਾਵੇ, ਉਹ ਮੂਹਰੇ ਅੜਿਆ ਖੜ੍ਹਾ ਸੀ। ਘਬਰਾ ਕੇ ਉਹ ਬੀਬੀ ਜੀ, ਬੀਬੀ ਜੀ ਉੱਚੀ-ਉੱਚੀ ਹਾਕਾਂ ਮਾਰਨ ਲੱਗ ਪਈ। "ਕੀ ਗੱਲ, ਮੈਂ ਪਸੰਦ ਨਹੀਂ? ਮੈਂ ਜਾਣਦਾ ਤੈਨੂੰ ਤੇ ਧੋਤੀ ਨੂੰ। ਮਾਂ ਨੇ ਤਾਂ ਦੂਜੇ ਵਿਹੜੇ ਆ ਕੇ ਖਸਮ ਕੀਤਾ ਸੀ ਤੇ ਧੀ ਸੀਤਾ ਸਵਿੱਤਰੀ ਏ। ਮੈਂ ਤਾਂ ਟੰਬੇ ਮਾਰ ਕੇ ਘਰੋਂ ਕੱਢ ਦੂੰ। ਸਾਲੇ ਤੇਜਵੰਤੂ ਕੰਨੀਂ ਤਾਂ ਸੌਣ ਆਲੀ ਕੁੱਤੀ ਵਾਂਗੂੰ ਝਾਕਦੀ ਹੁੰਦੀ ਏਂ। ਮੈਂ ਉਸ ਤੋਂ ਕਿੰਨਾ ਕੁ ਵੱਡਾ ਹਾਂ?" ਥਾਣੇਦਾਰ ਦਲੀਲਾਂ ਦੇ ਰਿਹਾ ਸੀ। ਜੀਤੋ ਨੇ ਰੋਹ ਵਿੱਚ ਆ ਕੇ ਉਸ ਨੂੰ ਧੱਕਾ ਦੇ ਕੇ ਪਰ੍ਹਾਂ ਮਾਰਿਆ ਤੇ ਬਾਹਰ ਲੰਘ ਗਈ। ਬੀਹੀ ਵਿੱਚ ਆ ਗਈ। ਬਾਹਰ ਬੜਾ ਹਨੇਰਾ ਸੀ। ਪਿੱਛੇ ਬਿੜਕ ਹੋਈ। ਉਹ ਸਾਹ ਰੋਕ ਕੇ ਕੰਧ ਦੀ ਓਟ ਵਿੱਚ ਖਲੋ ਗਈ। ਥਾਣੇਦਾਰ ਬਾਹਰ ਨਿਕਲਿਆ ਤੇ ਇਹ ਸੋਚ ਕੇ ਕਿ ਉਹ ਜ਼ਰੂਰ ਤੇਜਵੰਤ ਦੇ ਘਰ ਗਈ ਹੋਣੀ ਹੈ, ਸਾਈਕਲ ਲੈ ਕੇ ਮਗਰ ਨੱਠਿਆ ਤਾਂ ਜੋ ਰਾਹ ਵਿੱਚੋਂ ਹੀ ਮੋੜ ਲਿਆਵੇ ਲਿਆਵੇ। ਜੀਤੋ ਨੇ ਅੰਦਰ ਵੜ ਕੇ ਬਾਰ ਅੜਾ ਲਿਆ। ਸਾਰੇ ਕਮਰਿਆਂ ਵਿੱਚ ਅਵਤਾਰ ਨੂੰ ਲੱਭਿਆ, ਉੱਪਰੋਂ ਸਹਾਰਾ ਦੇ ਕੇ ਲਾਹ ਕੇ ਲਿਆਂਦਾ। ਬਹੁਤੀ ਪੀ ਪੀ ਜਾਣ ਕਰਕੇ ਉਸ ਨੂੰ ਦਸਤ ਤੇ ਉਲਟੀਆਂ ਲੱਗ ਗਈਆਂ ਸਨ। ਸਾਰੀ ਰਾਤ ਉਹ ਦਸਤ ਉਲਟੀਆਂ ਹੂੰਝਦੀ ਰਹੀ। ਥਾਣੇਦਾਰ ਸਾਰੀ ਰਾਤ ਘਰ ਨਹੀਂ ਮੁੜਿਆ। ਅਗਲੇ ਦਿਨ ਮੁੜ ਕੇ ਆਈ ਥਾਣੇਦਾਰਨੀ ਜੀਤੋ ਵੱਲ ਬੜਾ ਔਖ-ਔਖ ਕੇ ਦੇਖਦੀ ਰਹੀ। ਧੰਨਵਾਦ।